ਬਾਈ ਜੀ, ਵੀਡੀਓ ਨੂੰ ਨਾ ਜਰਾ ਸ਼ੇਅਰ ਕਰ ਦਿਓ ਯਾਰ, ਵੀਡੀਓ ਬਹੁਤ ਜ਼ਰੂਰੀ ਆ। ਆਪਣੇ ਨਾ ਇੱਕ ਮਿੱਤਰ ਹੀ ਆ, ਰਾਜਸਥਾਨ ਤੋਂ ਆ ਰਹੇ ਸੀਗੇ ਉਹ, ਤੇ ਜਲੰਧਰ ਤੋਂ ਨਾ ਹੁਸ਼ਿਆਰਪੁਰ ਲਈ ਬੱਸ ਉਹਨਾਂ ਨੇ ਲਈ ਆ ਆਪਣੇ ਸਾਢੇ ਨੌ ਵਜੇ, ਤੇਰਾਂ ਤਰੀਕ ਗਿਆਰ੍ਹਵਾਂ ਮਹੀਨਾ ਦੋ ਹਜ਼ਾਰ ਚੌਵੀ ਨੂੰ। ਤੇ ਯਾਰ ਉਹਨਾਂ ਦਾ ਬੈਗ ਥੈਲਾ ਜਿਹਾ ਤੇ ਇੱਕ ਟਰਾਲੀ ਬੈਗ ਆ ਜਿਹੜਾ ਉਹ ਰੇੜਨ ਵਾਲਾ ਹੁੰਦਾ ਹੈ ਨਾ, ਉਹ ਯਾਰ ਬੱਸ 'ਚ ਉਹਨਾਂ ਨੇ ਰੱਖਿਆ ਤੇ ਉਹ ਕੁਝ ਖਾਣ ਲਈ ਉਤਰ ਗਏ ਬੱਸ ਦੇ ਵਿੱਚੋਂ, ਤੇ ਯਾਰ ਬੱਸ ਚੱਲ ਪਈ ਤਾਂ ਉਹ ਸਮਾਨ ਉਹਨਾਂ ਦਾ ਵਿੱਚੇ ਚਲ ਗਿਆ। ਤੇ ਸਾਢੇ ਨੌ ਵਜੇ ਨੀਲੇ ਰੰਗ ਦੀ ਬੱਸ ਆ ਜਲੰਧਰ ਤੋਂ ਹੁਸ਼ਿਆਰਪੁਰ ਲਈ। ਤੇ ਮੇਰੇ ਡਰਾਈਵਰ ਕੰਡਕਟਰ ਵੀਰਾਂ ਨੂੰ ਬੇਨਤੀ ਆ ਯਾਰ ਵੀ ਬਾਈ ਜੀ ਉਹ ਸਮਾਨ, ਵੀਰਾਂ ਦੇ ਕੱਪੜੇ ਹੈਗੇ ਯਾਰ, ਗਰੀਬ ਬੰਦੇ ਹੈਗੇ ਹਨਾ, ਉਹਨਾਂ ਦਾ ਸਮਾਨ ਆਪਾਂ ਜਿੱਦਾਂ ਵੀ ਉਹਨਾਂ ਤੱਕ ਪਹੁੰਚਾਈਏ। ਤੇ ਜਿਹਦੇ ਕੋਲ ਵੀ ਹੈਗਾ ਬਾਈ, ਮੈਂ ਨੰਬਰ ਦੱਸ ਦਿੰਦਾ, ਛਿਆਸੀ ਨੜਿਨਵੇਂ ਪੰਜ ਨੜਿਨਵੇਂ ਪੰਜ ਪਚਵੰਜਾ, ਛਿਆਸੀ ਨੜਿਨਵੇਂ ਪੰਜ ਸੌ ਇਕਾਹਠ ਪੰਜ ਸੌ ਪਚਵੰਜਾ। ਬਾਈ ਜੀ ਜਿਹਨੂੰ ਵੀ ਮਿਲਿਆ ਜਾਂ ਬੱਸ ਕੰਡਕਟਰ ਕੋਲ ਹੈਗਾ ਤਾਂ ਕਿਰਪਾ ਕਰਕੇ ਕਾਲ ਕਰਿਓ। ਤੇ ਬੱਸਾਂ ਵਾਲੇ ਵੀਰਾਂ ਨੂੰ ਬੇਨਤੀ ਆ, ਸਾਰੇ ਬੱਸਾਂ ਵਾਲੇ ਗਰੁੱਪ 'ਚ ਵੀਡੀਓ ਸੈਂਡ ਕਰੋ ਯਾਰ, ਵੀਰਾਂ ਨੇ ਉਹ ਵਿਚਾਰੇ ਨੇ ਆਪਣੀ ਮਹੀਨੇ ਦੀ ਕਮਾਈ ਦੇ ਕੱਪੜੇ ਲਏ ਹਨਾ ਯਾਰ, ਮਿਲ ਜਵੇ ਉਹਨੂੰ ਵਾਪਸ ਯਾਰ। ਬਾਈ ਜੀ ਆਪਾਂ ਦੇਖ ਲਓ, ਚੇਲੇ ਨੂੰ ਕੱਲਾ ਟਰੱਕ ਹੀ ਨਹੀਂ ਸਿਖਾ ਰਹੇ, ਸਾਰੇ ਕੰਮ ਸਿਖਾਉਣੇ ਇਹਨੂੰ ਵਧੀਆ। ਹੁਣ ਇਹਨੂੰ ਪੱਗ ਪੁੱਗ ਬੰਨਣੀ ਵੀ ਸਿਖਾਉਣੀ ਆ, ਪਾਣੀ ਲਾਉਣਾ ਤਾਂ ਸਿਖਾਤਾ ਆਪਾਂ। ਸਾਡੀਆਂ ਅੱਖਾਂ ਦੇ ਹੰਝੂਆਂ ਨੂੰ ਐਵੇਂ ਨਾ ਜਾਣੀ, ਇਹ ਹੰਝੂ ਪਿਆਜ਼ ਕੱਟ ਕੱਟ ਆਏ ਹੋਏ ਆ।
ਕੀ ਬਾਤ ਹੈ ਤੂੰ।
ਦੇਖ ਲੈ, ਡਰਾਈਵਰੀ ਨੇ ਹਲਵਾਈ ਵੀ ਬਣਾਤਾ ਸਾਨੂੰ ਐ।
ਭਾਜੀ ਕੀ ਕਰ ਰਹੇ ਹੋ?
ਜਨਾਬ ਭੁੱਖ ਬੜੀ ਲੱਗੀ ਆ।
ਅੱਛਾ ਜੀ।
ਮੈਂ ਨਾ ਮੈਂ ਲਾਇਆ ਮਹੀਨੇ ਦੇ ਵਿੱਚ ਨਾ ਰੋਟੀ ਘੱਟ ਖਾਣ ਕਰਕੇ ਨਾ ਮੇਰਾ ਪੰਦਰਾਂ ਕਿਲੋ ਭਾਰ ਘਟ ਗਿਆ ਤੇ ਮੈਨੂੰ ਕਮਜ਼ੋਰੀ ਮਹਿਸੂਸ ਹੋ ਰਹੀ, ਡੋਲੇ ਮੇਰੇ ਛੋਟੇ ਹੋ ਗਏ ਆ।
ਹਾਂ। ਹੂੰ ਘਟ ਗਿਆ। ਹਾਂ, ਹਾਂ ਹਾਂ ਹਾਂ
ਤੇ ਹੁਣ ਆਪਾਂ ਗੱਡੀ ਦੇ ਵਿੱਚ ਹੀ ਰੋਟੀ ਪਾਣੀ ਖਾਣਾ ਪਾਣਾ, ਜੋ ਆਪਣੀ ਖੁਰਾਕ ਆ ਨਾ, ਜੋ ਆਪਣੀ ਜੋ ਆਪਣੀ ਜਿਮ ਟਾਈਮ ਖੁਰਾਕ ਹੈਗੀ ਹੈ ਨਾ, ਉਹ ਖੁਰਾਕ ਆਪਾਂ ਖਾਣੀ ਜੇ, ਥੋੜਾ ਜਿਹਾ ਸਿਸਟਮ ਜਿਹਾ ਸੈੱਟ ਹੋਵੇ ਹਨਾ।
ਹਾਂ, ਆਪਣੇ ਜੋ ਮਨ ਕੀਤਾ ਉਹ ਖਾਓ। ਹੈ। ਹਾਂ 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 ਹਾਂ, ਬਿਲਕੁਲ ਬਿਲਕੁਲ। ਹੂੰ ਹੂੰ ਹੂੰ
ਨਹੀਂ ਤਾਂ ਇਦਾਂ ਤਾਂ ਮੈਨੂੰ ਲੱਗਦਾ ਭਰਾਵਾ ਮਹੀਨੇ ਦੇ ਵਿੱਚ ਤਾਂ ਮੈਂ ਤਾਂ ਪਤਲੂ ਬਣ ਜਾਣਾ। ਜੇ ਪਤਲੂ ਬਣ ਗਿਆ ਤਾਂ ਫਿਰ ਜਾਨ ਕਿੱਥੋਂ ਰਹੂਗੀ ਹਨਾ। ਮੈਂ ਉਹ ਜੁਗਾੜ ਬਣਾ ਰਿਹਾ ਹੁਣ ਮੈਂ, ਇਹ ਮੈਂ ਦੱਸ ਨਹੀਂ ਸਕਦਾ ਕੀ ਬਣਾ ਰਿਹਾ ਆ, ਤੇ ਕਿਉਂਕਿ ਨਜ਼ਰ ਲੱਗ ਜਾਂਦੀ ਹੁੰਦੀ ਹਾਂ, ਨਜ਼ਰਾਂ ਤੋਂ ਬਚੋ, ਲੋਕਾਂ ਦੀਆਂ ਨਜ਼ਰਾਂ ਕਲਹਿਣੀਆਂ ਬਸ।
ਹਾਂ, ਓਕੇ ਓਕੇ। ਨਜ਼ਰ ਲੱਗ ਜਾਂਦੀ ਬੰਦੇ ਦੀ। ਹਾਂ ਹਾਂ ਹਾਂ।
ਵੈਸੇ ਡਿਊ ਪੀ ਰਹੇ ਆ, ਦੱਸ ਦਿੰਨੇ ਆ।
ਨਾਲ ਬ੍ਰੈਡ ਵੀ ਹੈ,
ਸਰੋਂ ਦਾ ਤੇਲ ਵੀ ਆ ਤੜਕਾ ਲਾਉਣ ਨੂੰ,
ਸਰੋਂ ਦਾ ਤੇਲ ਵੀ ਹੈ, ਤੇ ਨਾਲੇ ਪਿਆਜ਼ ਵੀ ਹੈ। ਠੀਕ ਹੈ, ਸਾਰਾ ਕੁਛ ਹੈ ਆਪਣੇ ਕੋਲ, ਏਦਾਂ ਨਹੀਂ ਹੈ, ਸਭ ਕੁਛ ਹੈ।
ਸਾਰਾ ਕੁਝ ਹੈ। ਕੱਚਾ ਕੰਮ ਨਹੀਂ ਹੈ, ਪੱਕਾ ਕੰਮ ਹੈ।
ਹਾਂ ਹਾਂ, ਚਲੋ ਖਾਈਏ, ਫਿਰ ਕਰਦੇ ਆ ਗੱਲ ਤੁਹਾਡੇ ਨਾਲ।
ਚਲੋ ਹੋਰ
ਹੈਂ। ਇਹ ਲੋ, ਬਣ ਗਈ ਸਾਡੀ ਆਈਟਮ।
ਕੁੱਕ ਬੜੀ ਦੂਰੋਂ ਆਏ ਹੋਏ ਆ। ਇੱਧਰ ਦਿਖਾ, ਤੈਨੂੰ ਹਲੇ ਪਤਾ ਨਹੀਂ ਹੈਗਾ ਮੈਂ ਕੋਰਸ ਕਿੱਥੇ ਕਿੱਥੇ ਕੀਤਾ ਕਾਕਾ।
ਕੁੱਕ ਥਾਈਲੈਂਡ ਤੋਂ ਆਏ ਹੈ, ਥਾਈਲੈਂਡੋਂ ਆਇਆ ਕੁੱਕ ਹੈ।
ਹਾਂ, ਇਹਦਾ ਸਿਰਫ ਆਪਾਂ ਨੂੰ ਡਰਾਈਵਰੀ ਦਾ ਸ਼ੌਂਕ ਸੀਗਾ, ਨਹੀਂ ਤਾਂ ਆਪਾਂ ਫਿਰ ਕੁੱਕ ਹੀ ਬਣਨਾ ਸੀਗਾ।
ਹਾਂ ਹਾਂ।
ਫਾਸਟ ਫੂਡ ਦੀ ਰੇਹੜੀ ਲਾਉਣੀ ਸੀ ਮੈਂ ਗੋਲ ਗੱਪਿਆਂ ਦੀ।
ਤੇ ਤੈਨੂੰ ਮੈਂ ਰੱਖਣਾ ਹੀ ਨਾਲ ਫੇ।
ਭਾਂਡੇ ਮਾਂਜਣ।
ਨਹੀਂ ਨਹੀਂ, ਤੈਨੂੰ ਰੱਖਣਾ ਹੀ ਗੋਲ ਗੱਪੇ ਗਿਣਨ ਨੂੰ।
ਗਿਣਨ ਨੂੰ ਕਿੰਨੇ ਲੱਗੇ ਆ, ਕਿੰਨੇ ਨਹੀਂ।
ਕਿੰਨੇ ਲੱਗੇ, ਕਿੰਨੇ ਵੱਜ ਗਏ।
ਹਾਂ।
ਬੂਰ ਅੰਬਾਂ ਉੱਤੋਂ ਚੋਂਦਾ ਸੀ।
ਅੱਛਾ ਜੀ।
ਬੂਰ ਅੰਬਾਂ ਉੱਤੋਂ ਚੋਂਦਾ ਸੀ।
ਅੱਛਾ।
ਜਦੋਂ ਸਾਡਾ ਦਿਲ ਟੁੱਟਿਆ, ਸਾਡਾ ਰੱਬ ਵੀ ਰੋਂਦਾ ਸੀ।
ਵਾਹ, ਵਾਹ,
ਉਹ ਸਾਡਾ ਰੱਬ ਵੀ ਰੋਂਦਾ ਸੀ।
ਵਾਕਈ ਜੀ, ਤੁਸੀਂ ਤਾਂ ਰੱਬ ਹੀ ਰਵਾਤਾ ਹੈ।
ਖੈਰ ਕਰ ਦਿੱਤਾ ਹੀ। ਚੱਲ ਕਰ ਬੰਦ ਹੁਣ ਅਗਲੀ ਤੇ ਆ। ਹੁਣ ਲੱਗਾਂਗੇ ਜੀ ਝਾਲਰ ਨੂੰ। ਝਾਲਰ ਬਹੁਤ ਜ਼ਿਆਦਾ ਫਿੱਕੀ ਆ ਤੇ ਝਾਲਰ ਦੇ ਵਿੱਚ ਮੂੰਹ ਦੇਖਣਾ ਜੀ। ਬਾਕੀ ਥੱਲਿਓਂ ਕੱਢ ਰਹੇ ਆ ਹੌਲੀ ਹੌਲੀ। ਇੱਕ ਧੁੱਪ ਨਹੀਂ ਹੈਗੀ, ਇੱਕ ਮਿੱਟੀ ਦਾ ਤੇਲ ਨਹੀਂ ਹੈਗਾ। ਜੇ ਕਿਸੇ ਵੀਰ ਕੋਲ ਮਿੱਟੀ ਦਾ ਤੇਲ ਆ, ਕਿਰਪਾ ਕਰਕੇ ਸਾਡੇ ਤੱਕ ਪੁੱਜਦਾ ਕਰੇ। ਉਹਦਾ ਅਹਿਸਾਨ ਅਸੀਂ ਸਾਰੀ ਜ਼ਿੰਦਗੀ ਨਹੀਂ ਭੁੱਲਾਂਗੇ। ਮਿੱਟੀ ਦਾ ਤੇਲ ਚਾਹੀਦਾ ਵੀਰ ਜੀ, ਬਹੁਤ ਜ਼ਰੂਰੀ ਆਪਾਂ ਨੂੰ। ਹਾਂਜੀ। ਡਰਾਈਵਰ ਕੌਮ ਨੂੰ ਮਾੜਾ ਕਹਿਣ ਵਾਲਿਓ, ਇੱਕ ਡਰਾਈਵਰ ਹੀ ਇਦਾਂ ਦੀ ਕੌਮ ਆ ਜਿਹੜੀ ਸਵੇਰੇ ਸ਼ਾਮ ਜਦੋਂ ਮੰਦਰ ਮੂਹਰੇ ਅਗਰਬੱਤੀ ਕਰਦੀ ਆ ਤੇ ਸਰਬੱਤ ਦਾ ਭਲਾ ਮੰਗਦੀ ਆ ਵੀ ਰੱਬਾ ਉਹ ਕੀੜੀ ਵੀ ਨਾ ਸਾਡੇ ਟਾਇਰ ਥੱਲੇ ਆਵੇ। ਹੇ ਵਾਹਿਗੁਰੂ, ਆਪਾਂ ਜਿੱਧਰ ਨੂੰ ਚੱਲੇ ਆ ਉੱਥੇ ਸਾਨੂੰ ਸੁੱਖ ਸਕੀਲਾ ਪਹੁੰਚਾਈ, ਕਿਸੇ ਦਾ ਵੀ ਕੋਈ ਬਾਲ ਵੀ ਵਿੰਗਾ ਨਾ ਹੋਵੇ ਸਾਡੇ ਕਰਕੇ। ਤੇ ਇਹ ਸਾਡੇ ਲੋਕ ਡਰਾਈਵਰਾਂ ਨੂੰ ਹੀ ਸਭ ਤੋਂ ਮਾੜਾ ਕਹਿੰਦੇ ਆ ਤੇ ਸਭ ਤੋਂ ਜ਼ਿਆਦਾ ਰੱਬ ਦਾ ਨਾਮ ਲੈਣ ਵਾਲੇ ਇਸ ਦੁਨੀਆ ਦੇ ਵਿੱਚ ਡਰਾਈਵਰ ਆ, ਜਿਹੜੇ ਕਿ ਤੁਰਦੇ ਵੀ ਰੱਬ ਦਾ ਨਾਮ ਲੈਂਦੇ ਆ ਵਾਹਿਗੁਰੂ ਦਾ, ਤੇ ਜਦੋਂ ਪਹੁੰਚਦੇ ਉਦੋਂ ਵੀ ਵਾਹਿਗੁਰੂ ਦਾ ਸ਼ੁਕਰਾਨਾ ਕਰਦੇ ਆ ਵੀ ਰੱਬਾ ਤੂੰ ਪਹੁੰਚਾ ਦਿੱਤਾ, ਤੂੰ ਤੇਰਾ ਜਿਹੜਾ ਮਿਹਰ ਭਰਿਆ ਹੱਥ ਸਾਡੇ ਤੇ ਇਦਾਂ ਹੀ ਬਣਾਈ ਰੱਖੀ। ਇਸ ਲਈ ਡਰਾਈਵਰਾਂ ਨੂੰ ਮਾੜਾ ਕਹਿਣ ਵਾਲਿਓ ਕੋਈ ਸੋਚਿਆ ਕਰੋ, ਇਹ ਆਪਣਾ ਹੀ ਨਹੀਂ ਤੁਹਾਡਾ ਸਾਰਿਆਂ ਦਾ ਭਲਾ ਮੰਗਦੇ ਆ, ਤੁਹਾਡਾ ਸਾਰਿਆਂ ਦਾ ਭਲਾ ਮੰਗਦੇ ਆ।